ਮੈਂ ਮਹਾਸ਼ਾ ਯੁੱਧਵੀਰ ਸਿੰਘ ਸ਼ੌਰਿਆ ਚੱਕਰ ਅਵਾਰਡੀ ਔਰ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਇਸ ਸ਼ੁਭ ਦੀਵਾਲੀ ਦੇ ਉੱਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਨਾ। ਇਹ ਦੀਵਾਲੀ ਦਾ ਤਿਉਹਾਰ ਜਿਹੜਾ ਹੈ, ਬੜੀ ਖੁਸ਼ੀ ਨਾਲ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਇਹਦੇ ਪਿੱਛੇ ਇੱਕ ਇਤਿਹਾਸ ਹੈ ਕਿ ਜਦੋਂ ਸ਼੍ਰੀ ਰਾਮਚੰਦਰ ਜੀ, ਲਕਸ਼ਮਣ ਜੀ, ਸੀਤਾ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਆਪਣੇ ਵਾਪਸ ਅਯੋਧਿਆ ਵਿੱਚ ਪਹੁੰਚੇ ਸੀ, ਔਰ ਉਹ ਜਿਸ ਦਿਨ ਪਹੁੰਚੇ ਸੀ ਉਹ ਅਮਾਵਸ ਦਾ ਦਿਨ ਸੀ, ਅੰਧੇਰੀ ਰਾਤ ਸੀ। ਲੇਟ ਪਹੁੰਚਣ ਦੀ ਵਜ੍ਹਾ ਕਰਕੇ ਉੱਥੋਂ ਦੇ ਲੋਕਾਂ ਨੇ ਰਸਤਿਆਂ ਵਿੱਚ ਦੀਪਮਾਲਾ, ਗਲੀਆਂ 'ਚ ਦੀਪਮਾਲਾ ਇਸ ਕਰਕੇ ਕੀਤੀ ਸੀ, ਦੀਵੇ ਜਗਾਏ ਸੀ ਕਿ ਹਨੇਰਾ ਹੋ ਗਿਆ ਤੇ ਹਨੇਰੇ ਨੂੰ ਦੂਰ ਕਰਨ ਵਾਸਤੇ ਦੀਵਿਆਂ ਦੀ ਰੋਸ਼ਨੀ ਵਿੱਚ ਉਹਨਾਂ ਨੂੰ ਅਯੋਧਿਆ ਵਿੱਚ ਲਿਆਂਦਾ ਸੀਗਾ। ਕਿਉਂਕਿ ਅੱਜ ਤੇ ਲਾਈਟ ਬੜੀ ਹੈ, ਬਿਜਲੀ ਦਾ ਯੁੱਗ ਹੈ, ਉਦੋਂ ਲਾਈਟਾਂ ਸ਼ਾਇਦ ਨਾ ਹੋਣ, ਜਿਸ ਕਰਕੇ ਦੀਵਿਆਂ ਦਾ ਨਾਲ ਹੀ ਰੋਸ਼ਨੀ ਕਰਕੇ ਸ਼੍ਰੀ ਰਾਮਚੰਦਰ ਜੀ ਨੂੰ ਆਪਣੇ ਘਰ ਅਯੋਧਿਆ ਵਿੱਚ ਵਾਪਸ ਲਿਆਂਦਾ ਸੀਗਾ। ਔਰ ਉਦੋਂ ਦਾ ਹੀ ਹਜ਼ਾਰਾਂ ਸਾਲ ਪਹਿਲਾਂ ਤੋਂ ਇਹ ਰਿਵਾਜ ਚੱਲਿਆ ਆ ਰਿਹਾ ਕਿ ਹਰ ਅਮਾਵਸ, ਜਦੋਂ ਕਿ ਦੀਵਾਲੀ ਦੇ ਉੱਤੇ, ਦੀਵਾਲੀ ਹਮੇਸ਼ਾ ਅਮਾਵਸ ਦੇ ਦਿਨ ਹੀ ਆਈ ਹੈ, ਔਰ ਜਦੋਂ ਵੀ ਇੱਥੇ ਆਉਂਦੇ ਨੇ ਤੇ ਰੋਸ਼ਨੀਆਂ ਕਰਦੇ ਆ। ਅੱਜ ਬਿਜਲੀ ਦਾ ਯੁੱਗ ਹੈ, ਘਰ ਘਰ ਲਾਈਟਾਂ ਹੁੰਦੀਆਂ ਨੇ ਔਰ ਬੱਤੀ ਦੇ ਨਾਲ, ਬਿਜਲੀ ਦੇ ਨਾਲ ਲੜੀਆਂ ਲਾਉਂਦੇ ਨੇ, ਰੋਸ਼ਨੀ ਕਰਦੇ ਨੇ ਘਰਾਂ ਨੂੰ। ਬੱਤੀ ਦੇ ਆ ਜਿਹੜੇ ਬਿਜਲੀ ਦੇ ਇਕਵਿਪਮੈਂਟ ਆ, ਇਹਨਾਂ ਨਾਲ ਹੀ ਡੈਕੋਰੇਟ ਕਰਕੇ ਦੀਵਾਲੀ ਮਨਾਉਂਦੇ ਆ। ਬੱਚੇ ਜਾਂ ਨੌਜਵਾਨ ਬੜੇ ਹੈਵੀ ਪਟਾਕੇ ਵੀ ਚਲਾਉਂਦੇ ਆ। ਮੈਂ ਰਿਕੁਐਸਟ ਕਰਾਂਗਾ ਇਹਨਾਂ ਸਾਰਿਆਂ ਅੱਗੇ ਕਿ ਜਿਹੜੇ ਹੈਵੀ, ਜ਼ਿਆਦਾ ਹੈਵੀ ਪਟਾਕੇ ਚਲਾਣੇ ਆ, ਇਹ ਕਈ ਵਾਰੀ ਖਤਰੇ ਦਾ ਕਾਰਨ ਵੀ ਬਣ ਜਾਂਦਾ। ਇਸ ਕਰਕੇ ਥੋੜਾ ਜਿਹਾ ਪਰਹੇਜ਼ ਕਰਕੇ ਬਹੁਤ ਵੱਡੇ ਬੰਬ ਨਾ ਚਲਾਏ ਜਾਣ, ਤਾਂ ਕਿ ਕਈ ਲੋਕ ਵਿਚਾਰੇ ਹਾਰਟ ਦੇ ਮਰੀਜ਼ ਵੀ ਹੁੰਦੇ ਆ, ਉਹਨਾਂ ਤੇ ਇਫੈਕਟ ਹੁੰਦਾ। ਕਈ ਵਾਰੀ ਇਹ ਵੱਡੇ ਪਟਾਕਿਆਂ ਨਾਲ ਅੱਗ ਵੀ ਲੱਗ ਜਾਂਦੀ ਆ। ਇਹਨਾਂ ਦਾ ਵੀ ਪਰਹੇਜ਼ ਕਰਨਾ ਬੜਾ ਜ਼ਰੂਰੀ ਹੈ। ਪਰ ਖੁਸ਼ੀ ਮਨਾਉਣ ਦੇ ਹੋਰ ਵੀ ਕਈ ਤਰੀਕੇ ਆ। ਇੱਕ ਦੂਜੇ ਨਾਲ ਪਿਆਰ ਭਾਵ ਕਰੋ, ਮਠਿਆਈਆਂ ਵੰਡੋ, ਮਠਿਆਈਆਂ ਖਾਓ। ਮਠਿਆਈਆਂ ਵੀ ਕੀ ਖਾਣੀ, ਅੱਜ ਕੱਲ੍ਹ ਤਾਂ ਬਹੁਤਾ ਰੋਜ਼ ਅਖਬਾਰਾਂ 'ਚ ਪੜ੍ਹੀਦਾ ਕਿ ਉਹ ਡੁਪਲੀਕੇਟ ਹੀ ਖੋਇਆ ਵੀ ਫੜਿਆ ਜਾ ਰਿਹਾ। ਪਰ ਫਿਰ ਵੀ ਆਪਣੇ ਘਰ ਦੇ ਵਿੱਚ ਹੀ ਜੇ ਤੁਸੀਂ ਮਠਿਆਈਆਂ ਬਣਾਉਂਦੇ ਹੋ, ਪਕੌੜੇ ਬਣਾਉਂਦੇ ਹੋ, ਹੋਰ ਕਈ ਚੀਜ਼ਾਂ ਖਾਣ ਨੂੰ ਹੈ, ਉਹ ਜ਼ਿਆਦਾ ਬੈਟਰ ਰਹੇਗਾ। ਸੋ ਮੈਂ ਸਾਰੇ ਭੈਣ ਭਰਾਵਾਂ ਅੱਗੇ ਇਹੀ ਰਿਕੁਐਸਟ ਕਰਾਂਗਾ ਕਿ ਦੀਵਾਲੀ ਨੂੰ ਬੜੇ ਹੰਬਲ ਤਰੀਕੇ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਜਿਹੜੇ ਕਿ ਚਾਈਨਾ ਦਾ ਮਾਲ ਆਂਦਾ ਹੈ, ਅਹ ਲੜੀਆਂ ਆਉਂਦੀਆਂ ਨੇ, ਚੱਲ ਚਾਈਲਾਂ ਦੀਆਂ, ਹੋਰ ਕਈ ਚੀਜ਼ਾਂ ਆਉਂਦੀਆਂ, ਉਹਨਾਂ ਤੋਂ ਪਰਹੇਜ਼ ਕਰਕੇ ਆਪਣੇ ਦੇਸ਼ ਵਾਸੀਆਂ ਦੇ ਹੱਥਾਂ ਨਾਲ, ਗਰੀਬਾਂ ਲੋਕਾਂ ਦੇ ਹੱਥਾਂ ਨਾਲ ਬਣਾਏ ਹੋਏ ਦੀਵੇ ਮਿੱਟੀ ਦੇ ਜਿਹੜੇ ਆ, ਉਹਨਾਂ ਨੂੰ ਪ੍ਰਮੋਟ ਕਰੋ ਤਾਂ ਕਿ ਉਹਨਾਂ ਦਾ ਰੁਜ਼ਗਾਰ ਵੀ ਚੱਲਦਾ ਰਹੇ ਤੇ ਦੀਪਮਾਲਾ ਵੀ ਹੁੰਦੀ ਰਹੇ ਔਰ ਪੁ- ਪੁਰਾਣਾ ਇਤਿਹਾਸ ਵੀ ਜਾਗਰਤ ਰਹੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਅੱਜ ਦਾ ਦਿਨ ਜਿਹੜਾ ਹੈ, ਦੀਵਾਲੀ ਦੇ ਉੱਤੇ ਸ਼੍ਰੀ ਰਾਮਚੰਦਰ ਜੀ ਆਏ ਸੀ, ਨਾਲ ਹੀ ਬੰਦੀ ਛੋੜ ਦਿਵਸ ਵੀ ਮਨਾਇਆ ਜਾਂਦਾ ਹੈ ਔਰ ਉਹਦੇ ਨਾਲ ਹੀ ਗੁਰਪੁਰਬ ਵੀ ਅੱਗੇ ਆ ਰਿਹਾ, ਨਾਲ ਹੀ ਵਿਸ਼ਵਕਰਮਾ ਡੇ ਵੀ ਆ ਰਿਹਾ। ਇਹਨਾਂ ਸਾਰਿਆਂ ਦੀ ਮੈਂ ਅਹ, ਜਿਹੜੇ ਕਿ ਇਤਿਹਾਸਕ ਦਿਨ ਨੇ, ਇਹਨਾਂ ਦੇ ਉੱਤੇ ਦੇਸ਼ ਵਾਸੀਆਂ ਨੂੰ ਫਿਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦਾ। ਬਹੁਤ ਬਹੁਤ ਸਭ ਦਾ ਧੰਨਵਾਦ। ਦੀਵਾਲੀ ਸਭ ਨੂੰ ਮੁਬਾਰਕ ਹੋਵੇ। Thank you very much.